ਮੇਰਾ ਨਾਂ ਰਜਨੀ ਆ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਤੇ ਖੰਡ ਵਾਲੇ ਦੀ ਰਹਿਣ ਵਾਲੀ ਆ।
ਕੀ ਗੱਲ ਕੀ ਹੋਈ ਤੁਹਾਡੀ?
ਹਾਏ, ਮੈਂ ਬਾਰ-ਬਾਰ ਫੇਰ ਦੱਸਾਂ।
ਦੱਸ ਕੀ ਹੋਇਆ?
ਮੇਰੀ ਧੀ ਨੂੰ ਮਾਰ ਦਿੱਤਾ ਇਹਨਾਂ ਨੇ, ਸਹੁਰੇ ਵਾਲਿਆਂ ਨੇ ਮਾਰ ਦਿੱਤਾ ਹੈ ਫੜ ਕੇ, ਗਲਾ ਘੋਟ ਕੇ ਨਾ ਉਹਨੂੰ ਲਮਕਾ ਦਿੱਤਾ ਰੱਸੀ ਨਾਲ ਵੀ ਮਰ ਗਈ ਹੈ ਫਾਹ ਲੈ ਕੇ, ਪਰ ਉਹ ਆਪ ਨਹੀਂ ਮਰੀ, ਇਹਨਾਂ ਨੇ ਮਾਰਿਆ ਹੈ।
ਹਾਂਜੀ, ਕੀ ਕਾਰਨ ਕੀ
ਇਹਨੇ ਸਹੁਰੇ ਨੇ। ਕਾਰਨ ਇਹੀ ਸੀਗਾ, ਨਾਲ ਸੌਣ ਨੂੰ ਮੰਗਦਾ ਸੀ ਮੇਰੀ ਧੀ ਦੇ ਨਾਲ ਸੋਣਾ ਸੋਣਾ, ਉਹਨੇ ਮਨਾ ਕਰ ਦਿੱਤਾ ਹੋਣਾ, ਨਹੀਂ ਸੋਣਾ, ਕੀ ਪਤਾ ਇੰਨੇ ਕੰਜਰ ਨੇ ਮਾਰ ਦਿੱਤਾ।
ਹੁਣ ਮੰਗ ਕੀ ਕਰਦੇ?
ਹਾਏ, ਮੈਂ ਇਹੀ ਮੰਗ ਕਰਦੀ, ਮੇਰੀ ਧੀ ਨੂੰ ਇਨਸਾਫ ਦਿਵਾਓ ਬਸ। ਸਾਰੇ ਟੱਬਰ ਨੂੰ ਅੰਦਰ ਕਰੋ, ਸਾਰੇ ਟੱਬਰ ਨੂੰ ਅੰਦਰ ਕਰੋ, ਇਹਨਾਂ ਨੂੰ ਪਤਾ ਲੱਗੇ ਸਾਡੀ ਤੇ ਧੀ ਚੱਲ ਗਈ।
ਪਿਓ ਦੀ ਰਾਣੀ ਨੂੰ ਵੀ ਅੰਦਰ ਕਰਨਾ ਚਾਹੀਦਾ ਵਾ।
ਮੈਂ ਇਹਨਾਂ ਨੂੰ ਸਾਰੀ ਉਮਰ ਵਾਸਤੇ ਅੰਦਰ ਕਰੋ, ਫੇਰ ਸਾਨੂੰ ਮੇਰੇ ਨਨਾਣ ਨੂੰ ਵੀ ਇਹਦੇ ਅੰਦਰ ਕਰੋ। ਇਹਦੇ ਨਨਾਣ ਸਭ ਬੈਠੀ ਉੱਥੇ ਕਰਾਂਦੀ ਸੀ ਸਾਰਾ ਕੁਝ, ਦੂਰ ਬੈਠੇ ਬੈਠੇ ਸਾਰਾ ਕੁਝ ਕਰਾਈ ਜਾਂਦਾ। ਕਰਨ ਵਾਲਾ ਇਹ ਸੀ, ਕਰਨ ਵਾਲਾ ਆ ਸੀਗਾ, ਇਹਦੇ ਤੇ ਕਿਸੇ ਨੇ ਸ਼ੱਕ ਹੀ ਨਹੀਂ ਕਰਨਾ। ਬੁੱਢਾ ਹੈ ਦੁਬਈ।
ਘਰ ਵਾਲਾ ਕਿੱਥੇ ਰਹਿੰਦਾ? ਦੁਬਈ ਰਹਿੰਦਾ, ਬਾਹਰ ਰਹਿੰਦਾ ਇੱਥੇ ਸਹੁਰੇ ਦੇ ਨਾਲ ਹੀ ਰਹਿੰਦੀ?
ਦੁਬਈ, ਹਾਂਜੀ। ਸਹੁਰੇ ਦੇ ਨਾਲ ਰਹਿੰਦੀ ਸੀ।
ਸਹੁਰਾ ਤੰਗ ਕਰਦਾ?
ਸਹੁਰਾ ਤੰਗ ਕਰਦਾ ਸੀਗਾ। ਘਰ ਵਾਲੇ ਨੂੰ 10 ਫੋਨ ਕੀਤੇ ਇਹਨੇ ਵੀ ਮੈਨੂੰ ਗੱਲ ਕਰੇ, ਕੋਈ ਗੱਲ ਕਰਨੀ ਹੋਣੀ ਹੈ, ਇਹਨੇ ਨਹੀਂ ਕੀਤਾ, ਉਹਨੇ ਫੋਨ ਹੀ ਨਹੀਂ ਚੁੱਕਿਆ। ਹੁਣ ਉਹਦਾ ਕੰਜਰ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ ਦੀਦੀ ਕੀ ਹੋ ਗਿਆ? ਮੈਂ ਕਿਹਾ ਤੂੰ ਮੇਰੀ ਧੀ ਦਾ ਫੋਨ ਕਿਉਂ ਨਹੀਂ ਚੁੱਕਿਆ? ਤੂੰ ਮੇਰੀ ਧੀ ਦਾ ਫੋਨ ਕਿਉਂ ਨਹੀਂ ਚੁੱਕਿਆ? ਚੁੱਕ ਲੈਂਦਾ। ਕਹਿੰਦਾ ਗਲਤੀ ਹੋ ਗਈ। ਮੈਂ ਤੇਰੀ ਗਲਤੀ ਹੋ ਗਈ, ਮੇਰੀ ਧੀ ਚੱਲ ਗਈ। ਤੂੰ ਨਹੀਂ ਕਹਿੰਦਾ ਗਲਤੀ ਹੋ ਗਈ, ਮੇਰੀ ਧੀ ਚੱਲ ਗਈ, ਉਹਦੇ ਬੱਚੇ ਦੇ ਮਾਂ ਚੱਲ ਗਈ, ਤੈਨੂੰ ਵਹੁਟੀ ਮਿਲ ਜਾਣੀ ਆ।
ਠੀਕ। ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਮਹਿਕ ਹੈਗਾ, ਮਹਿਕ ਪ੍ਰਧਾਨ।
ਤੇ ਕੀ ਮੈਟਰ ਕੀ ਹੈਗਾ ਜਿਹੜਾ?
ਮੈਟਰ ਸਾਡੇ ਨੋਨ ਚ ਹੀ ਹੈਗੇ ਆ। ਰਾਤੀ ਸਵੇਰੇ ਸਾਨੂੰ ਸਾਡਿਆ ਫੋਨ ਕੀਤਾ ਇਹਨਾਂ ਨੇ, ਦੱਸਿਆ ਕਿ ਰਾਤੀ ਬੇਟੀ ਇਸ ਤਰ੍ਹਾਂ ਕੀ ਫਾਹ ਦੇ ਦਿੱਤਾ ਉਹਨੂੰ ਸਹੁਰੇ ਨੇ ਤੇ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਬਹੁਤ ਜ਼ਿਆਦਾ ਯਾਨੀ ਕਿ ਪਰੇਸ਼ਾਨ ਹੈਗੇ ਆ, ਸਾਨੂੰ ਫੋਨ ਆਇਆ ਵਾ। ਉਹਦੇ ਸਬੰਧ ਚ ਅਸੀਂ ਅੱਜ ਆਏ ਆ, ਚੌਂਕੀ ਆਏ ਆ। ਸਾਨੂੰ ਫੋਨ ਆਇਆ ਤੇ ਇੱਥੇ ਆਣ ਕੇ ਅਸੀਂ ਦੇਖਿਆ ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਕੋਈ ਯਾਨੀ ਕਿ ਨਾ ਬੰਦਾ ਫੜ ਕੇ ਇਹਨਾਂ ਨੇ ਲਿਆਂਦਾ ਵਾ ਤੇ ਨਾ ਇਹਨਾਂ ਦੇ ਕੋਈ ਬਿਆਨ ਲਿਖੇ ਆ। ਅਸੀਂ ਫਿਰ ਸਾਰਿਆਂ ਨੂੰ ਇਕੱਠੇ ਕਰਕੇ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਬੰਦਾ ਤੇ ਲਿਆਓ ਫੜ ਕੇ। ਹੁਣ ਇਹਨਾਂ ਨੇ ਜਾ ਕੇ ਬੰਦਾ ਲਿਆਂਦਾ। ਬਾਕੀ ਇਹ ਵਾ ਕਿ ਸਹੁਰੇ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਸੀ, ਜਿਹਦੇ ਚ ਪਤਾ ਨਹੀਂ ਕੀ ਕੁੜੀ ਨੂੰ ਇੰਨਾ ਕੁ ਟੌਰਚਰ ਕੀਤਾ ਹੈ ਕਿ ਉਹਨੇ ਸੁਸਾਈਡ ਕਰ ਲਈ। ਉਹ ਤੇ ਸਹੁਰਾ ਕਹਿੰਦਾ ਸੁਸਾਈਡ ਕਰ ਲਈ ਆ, ਪਰ ਘਰਦਿਆਂ ਨੂੰ ਵਿਸ਼ਵਾਸ ਨਹੀਂ ਹੈਗਾ ਜੀ ਉਹ।
ਘਰ ਦੇ ਕਹਿ ਰਹੇ ਵੀ ਉਹ ਸਹੁਰੇ ਦੇ ਉੱਤੇ ਇਲਜ਼ਾਮ ਲਗਾ ਰਹੇ ਵੀ ਉਹ ਨਾਲ ਰਿਲੇਸ਼ਨ ਬਣਾਉਣ ਵਾਸਤੇ ਕਹਿੰਦਾ ਹੈ।
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ, ਕਈ ਵਾਰੀ ਉਹਨੇ ਕਿਹਾ ਇਹਨਾਂ ਨੂੰ, ਆਪਣੇ ਘਰਦਿਆਂ ਨੂੰ ਦੱਸਿਆ, ਉਹਨੇ ਘਰ ਵਾਲੇ ਨੂੰ ਵੀ ਦੱਸਿਆ ਕਿ ਇਸ ਤਰ੍ਹਾਂ ਪਾਪਾ ਕਹਿੰਦੇ ਆ ਕਿ ਮੈਂ ਨਾਲ ਸੌਣਾ ਵਾ, ਪਰ ਮੈਨੂੰ ਸ਼ਰਮ ਆਉਂਦੀ ਆ, ਤੁਸੀਂ ਉਹਨਾਂ ਨੂੰ ਪਾਪਾ ਨੂੰ ਸਮਝਾਓ। ਅੱਗੋਂ ਘਰ ਵਾਲਾ ਕਹਿੰਦਾ ਨਹੀਂ ਜੀ, ਉਹ ਨਹੀਂ ਹੈ ਕਹਿ ਸਕਦਾ, ਇਹ ਗੱਲ ਨਹੀਂ ਕਹਿ ਸਕਦਾ, ਅਗਰ ਕੋਈ ਪ੍ਰੋਬਲਮ ਹੈ, ਕੁਛ ਵੀ ਹੈ ਤਾਂ ਕੋਈ ਨਹੀਂ, ਮੈਂ ਆਵਾਂਗਾ ਤੇ ਬੈਠ ਕੇ ਅਸੀਂ ਸੁਲਝਾਵਾਂਗੇ।
ਹੁਣ ਦੁਬਈ ਤੋਂ ਆ ਰਹੇ ਆ?
ਹੱਲੇ ਉਹਨੇ ਇਸ ਬਾਰੇ ਕੁਛ ਨਹੀਂ ਦੱਸਿਆ ਕਿ ਆ ਰਿਹਾ ਨਹੀਂ ਆ ਰਿਹਾ।
ਪੁਲਿਸ ਦੇ ਵੱਲੋਂ ਕੀ ਕਾਰਵਾਈ?
ਪੁਲਿਸ ਵੱਲੋਂ ਦੇਖੋ ਸਵੇਰ ਦੀ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਨੂੰ ਚਾਹੀਦਾ ਹੈ ਕਿ ਰਾਤੀ ਸਹੁਰੇ ਨੂੰ ਫੜ ਕੇ ਲਿਆਂਦੇ, ਜੋ ਵੀ ਹੈਗਾ ਬਿਆਨ ਉਹਦੇ ਲੈਂਦੇ ਜਾਂ ਘਰਦਿਆਂ ਦੇ ਬਿਆਨ ਲੈਂਦੇ ਆ। ਹੁਣ ਅਸੀਂ ਆਣ ਕੇ ਤੇ ਕਾਰਵਾਈ ਪਵਾਈ ਆ, ਇਹਨਾਂ ਦੇ ਬਿਆਨ ਲਏ ਆ।
ਹੁਣ ਸਹੁਰਾ ਆ ਗਿਆ?
ਹਾਂਜੀ, ਹੁਣ ਇਹਨਾਂ ਨੇ ਸਹੁਰਾ ਲਿਆਂਦਾ ਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ ਕਿ ਜੋ ਵੀ ਇਹਦੀ ਹੈਗੀ ਆ, ਕੁੜੀ ਨੂੰ ਇਨਸਾਫ ਦਿੱਤਾ ਜਾਵੇ, ਕੁੜੀ ਦੇ ਘਰਦਿਆਂ ਨੂੰ ਦਿੱਤਾ ਜਾਵੇ, ਕਿ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਹੋਏ ਕਿ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਤੇ।
ਇਹ ਜੀ ਕੱਲ੍ਹ ਸਾਨੂੰ ਕਰੀਬ 9 ਕੁ ਵਜੇ ਕੱਲ੍ਹ ਇਨਫੋਰਮੇਸ਼ਨ ਆਈ ਹੈ ਵੀ ਅਨੂ ਸ਼ਰਮਾ ਨਾਮ ਦੀ ਲੜਕੀ ਹੈ, ਵਿਕਾਸ ਨਗਰ ਦੀ ਰਹਿਣ ਵਾਲੀ, ਫੰਡ ਵਾਲੇ ਦੇ ਨੇੜੇ। ਇਹਨੇ ਆਪਣਾ ਪੱਖੇ ਦੇ ਨਾਲ ਫਾਹਾ ਲੈ ਕੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਦੇ ਉੱਤੇ ਮੈਂ ਗਿਆ ਜੀ ਆਪਣੀ ਪੁਲਿਸ ਪਾਰਟੀ ਨਾਲ। ਮੌਕਾ ਅਸੀਂ ਵੇਖਿਆ, ਪਰਿਵਾਰਕ ਮੈਂਬਰਾਂ ਦੇ ਸਾਹਮਣੇ ਬੋਡੀ ਦੀਆਂ ਫੋਟੋਗ੍ਰਾਫੀ ਕਰਾਈ ਹੈ, ਸਾਰਾ ਕੁਝ ਮੌਕਾ ਵੇਖ ਕੇ ਤੇ ਬੋਡੀ ਉਤਾਰ ਕੇ ਤੇ ਅਸੀਂ ਇਹਨੂੰ ਡੈੱਡ ਬਾਕਸ ਦੇ ਵਿੱਚ ਜਮ੍ਹਾਂ ਕਰਵਾਇਆ। ਹੁਣ ਇਹਦਾ ਅੱਜ ਅਸੀਂ ਪੋਸਟਮਾਰਟਮ ਕਰਵਾਉਣ ਲੱਗੇ ਹਾਂ ਤੇ ਪਰਿਵਾਰ ਨੇ ਬਿਆਨ ਦਿੱਤਾ ਹੈ ਵੀ ਇਹਦੇ ਘਰ ਵਾਲਾ ਜਿਹੜਾ ਇਸ ਟਾਈਮ ਦੁਬਈ ਦੇ ਵਿੱਚ ਹੈ ਤੇ ਇੱਕ ਸਹੁਰਾ, ਉਹਨਾਂ ਦੇ ਦਬਾਅ ਹੇਠ ਇਹਨੇ ਆਪਣੀ ਸੁਸਾਈਡ ਕੀਤਾ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਜੋ ਵੀ ਉਹਦੇ ਹਿਸਾਬ ਨਾਲ ਅੱਗੇ ਅੱਗੇ ਤੱਥ ਸਾਹਮਣੇ ਆਉਣਗੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਉਹ ਕਹਿ ਰਹੇ ਕਿ ਸਹੁਰੇ ਦੇ ਵੱਲੋਂ ਗਲਤ ਰਿਲੇਸ਼ਨ ਬਣਾਉਣ ਦੇ ਵਾਸਤੇ ਪ੍ਰੈਸ਼ਰ ਕੀਤਾ ਜਾ ਰਿਹਾ ਹੈ, ਇਸ ਤਰ੍ਹਾਂ ਦਾ ਕੁਝ ਸਾਹਮਣੇ ਆਇਆ?
ਜੀ, ਕੱਲ੍ਹ ਇਹਨਾਂ ਨੇ ਜਦੋਂ ਰਾਤ ਬਿਆਨ ਲਿਖੇ, ਉੱਥੇ ਅਸੀਂ ਵੀਡੀਓਗ੍ਰਾਫੀ ਵੀ ਕਰਾਈ ਹੋਈ ਸਾਰੀ। ਉਦੋਂ ਇਹਨਾਂ ਨੇ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ, ਪਰ ਇਹ ਜ਼ਰੂਰ ਦਿੱਤਾ ਬਿਆਨ ਵੀ ਇਹ ਦਬਾਅ ਹੇਠ ਇਹਨੇ ਸੁਸਾਈਡ ਕੀਤਾ। ਉਹਦੇ ਬਕਾਇਦਾ ਹੀ FIR ਦਰਜ ਕੀਤੀ ਹੋਈ ਹੈ ਤੇ ਜੇ ਇੱਦਾਂ ਦੀ ਕੋਈ ਗੱਲ ਕਹਿ ਰਹੇ ਤਾਂ ਅਸੀਂ ਜ਼ਰੂਰ ਵੈਰੀਫਾਈ ਕਰਾਂਗੇ ਤੇ ਸਹੁਰੇ ਨੂੰ ਅਸੀਂ ਇਸ ਵਾਰੀ ਐਪਰੀਹੈਂਡ ਕਰ ਲਿਆ ਹੋਇਆ ਤੇ ਉਹਦੇ ਕੋਈ ਪੁੱਛਗਿੱਛ ਜਾਰੀ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.